ਤੁਹਾਡੇ
ਪ੍ਰਧਾਨ ਜੀ, ਅੱਜ ਹਾਊਸ ਹਾਊਸ ਅਰੈਸਟ ਕੀਤਾ, ਕੀ ਕਾਰਨ ਸੀਗਾ ਹਾਊਸ ਅਰੈਸਟ ਕਰਨ ਦਾ?
ਹਾਊਸ ਅਰੈਸਟ ਕਰਨ ਦਾ ਇਹੀ ਹੈ ਕਿ ਆਪਣੇ ਅਹ, ਜਿਹੜੇ ਲੀਡਰ ਹੈਗੇ ਹੈ, ਉਹ ਜਿਹੜਾ ਗੰਦਾ ਨਾਲਾ ਹੈ, ਉਸ ਨੂੰ, ਬੁੱਢੇ ਨਾਲੇ ਨੂੰ ਬੰਦ ਕਰਨ ਦੇ ਲਈ ਅੱਜ ਸਾਡੇ ਲਖਬੀਰ ਸਿੰਘ ਸਾਹਿਬ ਉੱਥੇ ਮੁਜ਼ਾਹਰਾ ਕਰ ਰਹੇ ਹੈ ਅਤੇ ਉੱਥੇ ਸਰਕਾਰ ਸਮਝਦੀ ਹੈ ਕਿ ਇਹ ਪਾਣੀ ਜਿਹੜਾ ਇਹ ਫੈਕਟਰੀਆਂ ਦਾ ਹੈਗਾ, ਇਹ ਲਗਾਤਾਰ ਦਰਿਆਵਾਂ ਦੇ ਵਿੱਚ ਜਾਈ ਜਾਵੇ ਅਤੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੋਈ ਜਾਵੇ ਅਤੇ ਪੰਜਾਬ ਦੇ ਲੋਕ ਮਰੀ ਜਾਣ। ਸੋ ਇਸ ਕਰਕੇ ਮੈਨੂੰ ਪਾਬੰਦੀ ਲਾਈ ਹੈ ਕਿ ਮੈਂ ਉਸ ਮੋਰਚੇ ਦੇ ਵਿੱਚ ਸ਼ਾਮਲ ਨਾ ਹੋਵਾਂ।
ਅੱਜ
ਹੁਣ ਕੀ ਪਤਾ, ਹੁਣ ਇਹ ਪੁਲਿਸ ਬਾਹਰ ਖੜ੍ਹੀ ਹੈ, ਇਹਨਾਂ ਦੀ ਫੋਟੋ ਖਿੱਚ ਲਓ, ਇਹਨਾਂ ਨੂੰ ਪੁੱਛੋ ਅਗਲੇ ਰਣਨੀਤੀ ਕੀ ਹੈ। ਹੁਣ ਮੈਨੂੰ ਤਾਂ ਡੱਕਿਆ ਹੋਇਆ ਇਸ ਵੇਲੇ।
ਕਰ ਲਓ, ਕਰ ਹਾਂ, ਕਰ ਲਓ।
ਅੱਜ ਮਾਨ ਸਾਹਿਬ, ਅੱਜ ਅਰੈਸਟ ਕੀਤਾ ਗਿਆ, ਕੀ
ਹਾਂ, ਅੱਜ ਸਾਡੇ ਭਾਈ ਲੱਖਾ ਸਿਧਾਣੇ ਨੇ ਇੱਕ ਮਾਰਚ ਕੱਢੀ ਸੀ, ਜਿਹੜਾ ਬੁੱਢਾ ਨਾਲਾ ਹੈ, ਉਹਦਾ ਗੰਦਾ ਪਾਣੀ ਦਰਿਆਵਾਂ ਦੇ ਵਿੱਚ ਜਾ ਰਿਹਾ ਅਤੇ ਜਿੰਨੇ ਵੀ ਜੰਗਲੀ ਜਨੌਰ ਨੇ ਪਾਣੀ ਦੇ, ਬਿਆਸ ਦੇ, ਰਾਵੀ ਦੇ, ਉਹ ਮਰੀ ਜਾਂਦੇ ਹੈ, ਕਿਉਂ ਕਰਕੇ ਹਰੀਕੇ ਸਾਰੇ ਤਿੰਨ ਦਰਿਆ ਆ ਕੇ ਇਕੱਠੇ ਹੋ ਜਾਂਦੇ ਆ ਔਰ ਇਹ ਜ਼ਹਿਰੀਲਾ ਪਾਣੀ ਜਿਹੜਾ ਆਉਂਦਾ ਹੈ ਫੈਕਟਰੀਆਂ ਦੇ ਵਿੱਚੋਂ, ਅਜੇ ਤੱਕ ਸਰਕਾਰ ਨੇ ਡਰਾਈ ਜਿਹੜਾ ਪਾਣੀ ਦੇ ਨਾਲ ਰੰਗ ਚਾੜ੍ਹਦੇ ਆ, ਉਹ ਮਸ਼ੀਨਾਂ ਨਹੀਂ ਲਿਆਂਦੀਆਂ, ਜਿਹਦੀ ਵਜ੍ਹਾ ਦੇ ਨਾਲ ਜਿੰਨੇ ਵੀ ਕਾਰਖਾਨੇ ਹੈ, ਉਹ ਆਪਣਾ ਗੰਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਸਿੱਟ ਕੇ ਸਾਡੀ ਸਿਹਤ ਦੇ ਉੱਤੇ ਬਹੁਤ ਅਸਰ ਕਰ ਰਹੇ ਹੈ। ਦੂਸਰੀ ਚੀਜ਼ ਹੈ ਕਿ ਜਿਹੜਾ ਸਤਲੁਜ ਦਰਿਆ ਹੈ, ਇਹਦਾ ਮੁੱਢ ਤਿੱਬਤ, ਜਿੱਥੇ ਚੀਨ ਨੇ ਕਬਜ਼ਾ ਕੀਤਾ ਹੈ, ਉੱਥੋਂ ਚੱਲਦਾ ਅਤੇ ਸਾਨੂੰ ਸ਼ੱਕ ਹੈ ਕਿ ਸਤਲੁਜ ਦੇ ਕੰਢੇ ਜਿਵੇਂ ਜਿਵੇਂ ਚੀਨ ਦੀ ਧਰਤੀ ਤੋਂ ਥੱਲੇ ਇੰਡੀਆ ਨੂੰ ਆਉਂਦਾ ਹੈ, ਉੱਥੇ ਯੂਰੇਨੀਅਮ ਇਨਰਿਚਮੈਂਟ ਪਲਾਂਟ ਲੱਗੀ ਹੋਈ ਹੈ, ਜਾਂ ਫਿਰ ਇੰਡੀਆ ਨੇ ਇਨਰਿਚਮੈਂਟ ਪਲਾਂਟ ਆਪਣੀ ਜਦੋਂ ਇੰਡੀਆ ਦੇ ਵਿੱਚ ਆ ਜਾਂਦਾ ਸਤਲੁਜ, ਉੱਥੇ ਇਨਰਿਚਮੈਂਟ ਪਲਾਂਟ ਯੂਰੇਨੀਅਮ ਦੀ ਲਾਈ ਹੈ। ਇਹਦੇ ਨਾਲ ਯੂਰੇਨੀਅਮ ਪਾਣੀ ਦੇ ਵਿੱਚ ਆ ਰਿਹਾ। ਫਿਰ ਅਗਾਂਹ ਜਦੋਂ ਆਪਾਂ ਆਉਂਦੇ ਹਾਂ ਨੰਗਲ, ਉੱਥੇ ਨੰਗਲ ਫਰਟੀਲਾਈਜ਼ਰ ਪਲਾਂਟ ਦੇ ਵਿੱਚ ਹੈਵੀ ਵਾਟਰ ਪਲਾਂਟ ਲਾਈ ਹੈ। ਹੈਵੀ ਵਾਟਰ ਵੀ ਤਾਂ ਤਿਆਰ ਕੀਤਾ ਜਾਂਦਾ ਹੈ ਐਟਮ ਬੰਬ ਜਾਂ ਨਿਊਕਲੀਅਰ ਬੰਬ ਬਣਾਉਣ ਦੇ ਲਈ, ਅਤੇ ਉਹਦਾ ਵੀ ਪਾਣੀ ਫਿਰ ਸਤਲੁਜ ਦੇ ਵਿੱਚ ਜਾਂਦਾ। ਇਸ ਕਰਕੇ ਜਿਹੜਾ ਸਤਲੁਜ ਦਰਿਆ ਹੈ, ਇਹਦਾ ਪਾਣੀ ਸਾਰੇ ਮਾਲਵੇ 'ਚ ਜਾਂਦਾ ਹੈ ਅਤੇ ਪਾਕਿਸਤਾਨ ਦੇ ਵਿੱਚ ਵੀ ਜਾਂਦਾ ਹੈ, ਅਤੇ ਸਾਡੇ ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਫੈਲ ਰਹੀ ਹੈ। ਪਰ ਨਾ ਸੈਂਟਰ ਦੀ ਸਰਕਾਰ, ਨਾ ਸੂਬੇ ਦੀ ਸਰਕਾਰ ਨੂੰ ਇਸ ਦਾ ਚਿੰਤਾ ਹੈ। ਇਸ ਕਰਕੇ ਲੱਖਾ ਸਿਧਾਣਾ ਸਾਹਿਬ ਨੇ ਅੱਜ ਉੱਥੇ ਮੋਰਚਾ ਲਾਇਆ ਕਿ ਇਹਦਾ ਪ੍ਰਬੰਧ ਕੀਤਾ ਜਾਵੇ, ਜਿਹੜਾ ਬਗੈਰ ਮੋਰਚੇ ਤੋਂ ਇਨਸਾਨੀਅਤ ਦੇ ਤੌਰ ਦੇ ਉੱਤੇ ਸੈਂਟਰ ਦੀ ਸਰਕਾਰ ਨੂੰ ਕਰਨਾ ਚਾਹੀਦਾ ਸੀਗਾ। ਪਰ ਜਿਹੜੀ ਬੀਜੇਪੀ ਤੇ ਆਰਐਸਐਸ ਹਿੰਦੂਤਵਾ ਸਰਕਾਰਾਂ ਸੈਂਟਰ ਦੇ ਵਿੱਚ ਆ ਰਹੀਆਂ, ਇਹ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੀਆਂ। ਹੁਣ ਦੇਖੋ, ਜੀਰੀ ਦਾ ਭਾਅ ਇੱਥੇ ਤਿੰਨ ਹਜ਼ਾਰ ਰੁਪਈਆ ਕੁਇੰਟਲ ਹੈ ਅਤੇ ਪਾਕਿਸਤਾਨ ਦੇ ਵਿੱਚ ਸਾਢੇ ਅੱਠ ਹਜ਼ਾਰ ਰੁਪਈਆ ਕੁਇੰਟਲ ਹੈ। ਅਸੀਂ ਜ਼ੋਰ ਲਾ ਰਹੇ ਹਾਂ ਕਿ ਬਾਰਡਰ ਖੋਲ੍ਹ ਦਿਓ ਵਾਹਗੇ ਦਾ, ਜਿਹੜਾ ਸਾਡੇ ਕਿਸਾਨ ਆਪਣੀ ਜੀਰੀ ਨੂੰ ਉੱਥੇ ਵੇਚ ਸਕਣ। ਪਰ ਸਾਡੀ ਗੱਲ ਹੀ ਨਹੀਂ ਸੁਣਦਾ ਕੋਈ ਵੀ ਹਿੰਦੂਤਵਾ ਦਾ, ਨਾ ਮੋਦੀ ਸੁਣਦਾ ਹੈ, ਨਾ ਦੂਸਰਾ ਕੋਈ ਸੁਣਦਾ ਹੈ। ਫਿਰ ਤੀਜਾ ਜਿਹੜਾ ਖਤਰਾ ਹੈ ਕਿ ਜਿੰਨੀਆਂ ਵੀ ਡੈਮਜ਼ ਆਪਾਂ ਨੇ ਬਣਾ ਲਈਆਂ ਸਤਲੁਜ ਦੇ ਉੱਤੇ, ਬਿਆਸ ਦੇ ਉੱਤੇ, ਰਾਵੀ ਦੇ ਉੱਤੇ, ਚਨਾਬ ਦੇ ਉੱਤੇ, ਉਹਨਾਂ ਦੇ ਵਿੱਚ ਬਹੁਤ ਸਮੁੰਦਰ ਜਿੰਨਾ ਪਾਣੀ ਜਮ੍ਹਾਂ ਕੀਤਾ ਹੋਇਆ। ਅਤੇ ਜਦੋਂ ਅਫਗਾਨਿਸਤਾਨ ਅਮਰੀਕਾ ਦੇ ਕਬਜ਼ੇ ਦੇ ਵਿੱਚ ਸੀਗਾ, ਉਸ ਵੇਲੇ ਇੰਡੀਆ ਨੇ ਜਿਹੜਾ ਅਫਗਾਨਿਸਤਾਨ ਦਾ ਦਰਿਆ ਹੈਗਾ ਕਾਬਲ, ਉਹਦੇ ਉੱਤੇ ਵੀ ਡੈਮ ਬਣਾ ਲਈ ਸੀਗੀ। ਇਹਦਾ ਮਤਲਬ ਹੈ ਕਿ ਜਿਹੜੇ ਵੇਲੇ ਮਰਜ਼ੀ ਇੰਡੀਆ ਦੀ ਹਕੂਮਤ ਹਿੰਦੂਤਵਾ ਦੀ ਚਾਹੇ, ਇਹ ਭਾਖੜੇ ਦੇ ਗੇਟ, ਬਿਆਸ ਡੈਮ ਦੇ ਗੇਟ, ਰਾਵੀ ਦੇ ਗੇਟ, ਚਨਾਬ ਦਰਿਆ ਦੇ ਗੇਟ ਕਿਸੇ ਵੇਲੇ ਵੀ ਖੋਲ੍ਹ ਸਕਦੀ ਹੈ, ਜਿਹਦੇ ਨਾਲ ਸਾਰਾ ਪੰਜਾਬ ਡੁੱਬ ਜਾਊਗਾ, ਪਾਕਿਸਤਾਨ ਦਾ ਪੰਜਾਬ ਵੀ, ਇੰਡੀਆ ਦਾ ਵੀ। ਨਾ ਰਤੀ ਪਰ ਇੱਥੇ ਪੰਜਾਬੀ ਹਿੰਦੂ ਦਾ ਨਿਸ਼ਾਨ ਲੱਭਣਾ, ਨਾ ਮੁਸਲਮਾਨ ਦਾ, ਨਾ ਸਿੱਖ ਦਾ, ਨਾ ਈਸਾਈ ਦਾ, ਨਾ ਰੰਗਰੇਟੇ ਦਾ। ਸੋ ਇਹ ਬਰਬਾਦੀ ਦੀਆਂ ਡੈਮਸ ਹੈਗੀਆਂ ਜਿਹਦੇ ਉੱਤੇ ਕੋਈ ਬੋਲਦਾ ਨਹੀਂ। ਤੈਨੂੰ ਹਥਿਆਰ ਨੂੰ ਕਿਹਾ ਜਾਂਦਾ ਹਾਈਡਰੋਲੋਜੀਕਲ ਵੈਪਨ ਆਫ ਵਾਰ, ਕਿ ਇਹ ਪਾਣੀ ਦੇ ਨਾਲ ਤੁਸੀਂ ਆਪਣਾ ਜੰਗ ਕਰ ਸਕਦੇ ਹੋ। ਸੋ ਜੇ ਸਾਰੇ ਪੰਜਾਬ ਇੰਡੀਆ ਦੇ ਨੇ, ਪਾਕਿਸਤਾਨ ਨੇ ਰੁੜ੍ਹ ਜਾਣਾ ਤੇ ਵਿੱਚ ਹੀ ਹਿੰਦੂ, ਮੁਸਲਮਾਨ, ਈਸਾਈ, ਰੰਗਰੇਟੇ ਸਾਰੇ ਖਤਮ ਹੋ ਜਾਣੇ ਹੈ। ਤਾਂ ਮੈਂ ਸਮਝਦਾ ਕਿ ਹਿੰਦੂਆਂ ਨੂੰ ਹੁਣ ਤੋੜ ਦੇਣੀ ਚਾਹੀਦੀ ਹੈ ਜਿੱਦ ਕਿ ਇੰਡੀਆ ਦੀ ਹਕੂਮਤ ਉਹਨਾਂ ਦੀ ਹੈ ਤੇ ਜਿਵੇਂ ਇੰਡੀਆ ਚਾਹੂਗਾ ਸਾਡੇ ਹਿੰਦੂ ਭਰਾ ਉਸੇ ਤਰ੍ਹਾਂ ਹੀ ਚੱਲਣਗੇ। ਆਪਣੀ ਜ਼ਿੰਦਗੀ ਨੂੰ ਸਾਫ਼ ਬਣਾਉਣ ਦੇ ਲਈ ਪਾਕਿਸਤਾਨ ਦੇ ਨਾਲ ਵਪਾਰ ਖੋਲ੍ਹਣ ਦੇ ਨਾਲ ਹਿੰਦੂਆਂ ਨੇ ਖੱਟਣਾ, ਸਿੱਖਾਂ ਨੇ ਜ਼ਿਆਦਾ ਨਹੀਂ ਖੱਟਣਾ। ਤੇ ਜੇ ਡੈਮਾਂ ਦੇ ਉੱਤੇ ਪਾਬੰਦੀ ਲਾ ਦੇਵੇ ਯੂ ਐਨ, ਹਿੰਦੂਆਂ ਨੇ ਵੀ ਖੱਟਣਾ, ਮੁਸਲਮਾਨਾਂ ਨੇ ਵੀ, ਸਿੱਖਾਂ ਨੇ ਵੀ, ਈਸਾਈਆਂ ਨੇ ਵੀ, ਰੰਗਰੇਟਿਆਂ ਨੇ ਵੀ। ਤੇ ਨਹੀਂ ਤਾਂ ਇਹ ਬਹੁਤ ਖਤਰੇ ਦੀਆਂ ਚੀਜ਼ਾਂ ਕਿ ਕਾਬਲ ਦਰਿਆ ਦੇ ਉੱਤੇ ਵੀ ਡੈਮ ਬਣਾਤੀ ਹੈ, ਫਿਰ ਚਨਾਬ ਦੇ ਉੱਤੇ ਵੀ ਡੈਮ ਬਣਾਤੀ ਹੈ, ਰਾਵੀ ਦੇ ਉੱਤੇ ਵੀ ਡੈਮ ਬਣਾਤੀ ਹੈ, ਬਿਆਸ ਦੇ ਉੱਤੇ ਵੀ ਡੈਮ ਬਣਾਤੀ ਹੈ ਤੇ ਸਤਲੁਜ ਦੇ ਉੱਤੇ ਵੀ ਡੈਮ ਬਣਾਤੀ ਹੈ, ਜਿਹੜੀ ਕਿ ਸਾਡੇ ਲਈ ਬਹੁਤ ਖਤਰੇ ਦੀ ਘੰਟੀ ਹੈਗੀ ਹੈ। ਤੇ ਪਾਕਿਸਤਾਨ ਨੂੰ ਵੀ ਮੱਚ ਜਾਣਾ ਚਾਹੀਦਾ ਹੈ, ਉਸ ਨੂੰ ਵੀ ਯੂ ਐਨ ਦੇ ਕੋਲੇ ਕੇਸ ਲੈ ਕੇ ਜਾਣਾ ਚਾਹੀਦਾ ਹੈ ਕਿ ਹਾਈਡਰੋਲੋਜੀਕਲ ਵਾਰ ਦਾ ਸਾਨੂੰ ਸਾਰੇ ਪੰਜਾਬੀਆਂ ਨੂੰ, ਬੇਸ਼ੱਕ ਪੰਜਾਬ ਇੰਡੀਆ 'ਚ ਹੋਵੇ, ਬੇਸ਼ੱਕ ਪੰਜਾਬ ਪਾਕਿਸਤਾਨ ਦੇ ਵਿੱਚ ਹੋਵੇ, ਸਾਨੂੰ ਸਾਂਝਾ ਖਤਰਾ ਹੈਗਾ।